ਜਿਹੜਾ Rudraksha ਦਾ ਮਣਕਾ ਦਰਖਤ ਇੱਥੇ ਲੱਗਿਆ ਹੋਇਆ, ਇਹ ਸਤਿਗੁਰੂ ਸਵਾਮੀ ਜੀ ਦੀ ਮਹਾਰਾਜ ਦੀ ਕਿਰਪਾ ਨਾਲ ਹੀ ਲੱਗਿਆ ਹੋਇਆ ਹੈ। ਹਿੰਦੂ ਸੰਸਕ੍ਰਿਤੀ ਦੇ ਵਿੱਚ Rudraksha ਦੇ ਮਣਕੇ ਦੀ ਜਿਹੜੀ ਬਹੁਤ ਮਤੀ ਮਹਾਨਤਾ ਹੈ। ਇਹ ਸ਼ੰਕਰ ਭਗਵਾਨ ਦੇ ਨੇਤਰਾਂ ਚੋਂ ਜਦੋਂ ਜਲ ਟਪਕਿਆ ਸੀਗਾ, ਉਸ ਟਾਈਮ ਜਿਹੜਾ Rudraksha ਦਾ ਦਰਖਤ ਹੈ ਉਹ ਪੈਦਾ ਹੋਇਆ ਸੀਗਾ। ਅਤੇ ਇਹ ਜਿਹੜਾ Rudraksha ਦਾ ਮਣਕਾ ਹੈਗਾ, ਇਹ ਕਈ ਬਿਮਾਰੀਆਂ ਦੇ ਵਿੱਚ ਕੰਮ ਆਉਂਦਾ ਹੈ, ਜਿਵੇਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਦੇ ਲਈ ਸਵਾਮੀ ਜੀ ਤਿੰਨ ਮਣਕੇ ਦਿੰਦੇ ਸਨ।
ਜਿਹੜਾ Rudraksha ਹੈ, ਇਹ ਇਹਦੀ ਖੇਤੀ ਜਿਹੜੀ ਹੈ ਇਹ ਕਿਸ ਏਰੀਏ ਜ਼ਿਆਦਾ ਕੀਤੀ ਜਾਂਦੀ ਹੈ, ਕਿੱਥੇ ਸਭ ਤੋਂ ਜ਼ਿਆਦਾ ਪਾਏ ਜਾਂਦੇ ਨੇ?
ਇਹ Rudraksha ਜ਼ਿਆਦਾ ਨੇਪਾਲ 'ਚ ਪਾਇਆ ਜਾਂਦਾ ਜੀ। ਨੇਪਾਲ ਦੇ ਵਿੱਚ ਇਹਦਾ ਬਿਜ਼ਨਸ ਕਰਿਆ ਜਾਂਦਾ ਹੈ। ਉੱਥੇ ਹਰੇਕ ਕਿਸਮ ਦਾ ਮਣਕਾ ਮਿਲਦਾ ਹੈ, ਦੋ ਮੁਖੀ, ਤਿੰਨ, ਚਾਰ, ਪੰਜ।
ਇਸ ਸਥਾਨ 'ਚ ਕੋਈ ਕਾਸਟ ਕਰੀਡ ਨਹੀਂ ਹੈ, ਇੱਥੇ ਸਿਰਫ ਬੰਦੇ ਦੀ ਇਨਸਾਨੀਅਤ ਦੇਖੀ ਜਾਂਦੀ ਹੈ। ਤੁਸੀਂ ਦੇਖੋ ਕਿੱਦੇ ਭੰਡਾਰੇ ਹੁੰਦੇ ਆ, ਔਰ ਭੰਡਾਰਿਆਂ ਸਾਡੇ ਪਿੰਡਾਂ ਦੇ ਪਿੰਡ ਇੱਥੇ ਸੇਵਾ ਕਰਨ ਆਉਂਦੇ ਆ। ਹਿੰਦੂ ਸਿੱਖ ਏਕਤਾ ਦਾ ਇੱਕ ਪ੍ਰਤੀਕ ਹੈ ਸਾਡਾ ਡੇਰਾ।
My Punjabi tv ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਰੂਪ ਸਿੰਘ। Rudraksha ਨੂੰ ਲੈ ਕੇ ਹਿੰਦੂ ਧਰਮ ਵਿੱਚ ਖਾਸ ਮੰਨਤਾ ਹੈ। ਭਗਵਾਨ shivji ਆਪਣੇ ਗਲ ਵਿੱਚ Rudraksha ਦੀ ਮਾਲਾ ਪਾਇਆ ਕਰਦੇ ਸੀ, ਪਰ Rudraksha ਹੁੰਦਾ ਕੀ ਹੈ, Rudraksha ਕਿੱਥੋਂ ਪੈਦਾ ਹੋਇਆ, ਇਸ ਸਾਰੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Punjab ਦੇ ਮੋਹਾਲੀ ਜ਼ਿਲ੍ਹੇ ਦੇ kurali ਕਸਬੇ ਵਿੱਚ Rudraksha ਦਾ ਇੱਕ ਦਰਖਤ ਲੱਗਾ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਤੁਸੀਂ ਪਿੱਛੇ ਦੇਖ ਸਕਦੇ ਹੋ। Punjab 'ਚ ਸ਼ਾਇਦ ਕਿਤੇ ਵੀ ਹੋਰ Rudraksha ਦਾ ਕੋਈ ਵੀ ਰੁੱਖ ਦਰਖਤ ਕਿਤੇ ਨਾ ਵੇਖਣ ਨੂੰ ਮਿਲੇ। ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਕਮੇਟੀ ਨੇ, ਉਹ ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਠੀਕ ਹੈ ਜੀ।
ਇਹ ਪਹਿਲਾਂ ਸਭ ਤੋਂ ਪਹਿਲਾਂ Rudraksha ਬਾਰੇ ਦੱਸ ਦਿਓ ਜੀ, Rudraksha ਹੁੰਦਾ ਕੀ ਹੈ ਤੇ ਇੱਥੇ Rudraksha ਕਿਵੇਂ ਆਇਆ?
ਸਵਾਮੀ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ My Punjabi tv ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਉਹ ਇਸ ਮੇਰੇ ਗੁਰੂ ਸਥਾਨ 'ਤੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ Rudraksha ਦੇ ਬਾਰੇ 'ਚ ਇਹਨਾਂ ਨੇ ਜਾਣਨਾ ਚਾਹਿਆ ਹੈ, ਮੈਂ ਇਹਨੂੰ ਥੋੜ੍ਹਾ ਬਰੀਫ ਕਰਦਾ ਹਾਂ। ਜਿਹੜਾ Rudraksha ਦਾ ਮਣਕਾ ਦਰਖਤ ਇੱਥੇ ਲੱਗਿਆ ਹੋਇਆ, ਇਹ ਸਤਿਗੁਰੂ ਸਵਾਮੀ ਜੀ ਦੀ ਮਹਾਰਾਜ ਦੀ ਕਿਰਪਾ ਨਾਲ ਹੀ ਲੱਗਿਆ ਹੋਇਆ ਹੈ। ਹਿੰਦੂ ਸੰਸਕ੍ਰਿਤੀ ਦੇ ਵਿੱਚ Rudraksha ਦੇ ਮਣਕੇ ਦੀ ਜਿਹੜੀ ਬਹੁਤ ਮਤੀ ਮਹਾਨਤਾ ਹੈ। ਸ਼ੰਕਰ ਭਗਵਾਨ ਇਹਨੂੰ ਆਪਣੇ ਗਲੇ 'ਚ ਧਾਰਨ ਕਰਦੇ ਸਨ। ਜੋ ਅਸੀਂ ਪੜ੍ਹਿਆ ਹੈ, ਜੋ ਸੁਣਿਆ ਹੈ, ਜੋ ਗੁਰੂ ਮਹਾਰਾਜ ਤੋਂ ਗਿਆਨ ਪ੍ਰਾਪਤ ਕੀਤਾ, ਉਸ ਤੋਂ ਇਹ ਵੀ ਜਿਹੜਾ Rudraksha ਦਾ ਮਣਕਾ ਹੈਗਾ, ਇਹ ਸ਼ੰਕਰ ਭਗਵਾਨ ਦੇ ਨੇਤਰਾਂ ਚੋਂ ਜਦੋਂ ਜਲ ਟਪਕਿਆ ਸੀਗਾ, ਉਸ ਟਾਈਮ ਜਿਹੜਾ Rudraksha ਦਾ ਦਰਖਤ ਹੈ ਉਹ ਪੈਦਾ ਹੋਇਆ ਸੀਗਾ। ਇਹਨੂੰ ਹੁਣ ਇਸ ਸਥਾਨ 'ਤੇ ਇਹ ਸਵਾਮੀ ਜੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਹੈ Rudraksha ਦਾ ਮਣਕਾ ਦਰਖਤ ਅਸੀਂ ਲਾਇਆ, ਸਵਾਮੀ ਜੀ ਨੇ ਲਾਇਆ ਸੀਗਾ, ਜਿਹਦੀ ਉਮਰ ਤਕਰੀਬਨ ਬੱਤੀ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਹੈਗੀ ਆ। ਇਹਨੂੰ ਹਰੇਕ ਸਾਲ ਫਲ ਲੱਗਦਾ ਹੈ। ਮਈ ਜੂਨ ਦੇ ਮਹੀਨੇ ਜਿਹੜਾ ਫਲ ਉਹ ਪੱਕ ਜਾਂਦਾ ਹੈ। ਇਹਨੂੰ ਦੋ ਮੁਖੀ, ਤਿੰਨ ਮੁਖੀ, ਚਾਰ ਮੁਖੀ, ਪੰਜ ਮੁਖੀ, ਛੇ ਮੁਖੀ ਤੱਕ ਅਸੀਂ ਇੱਥੇ ਦੇਖੇ ਨੇ। ਇਸ ਵਾਰ ਜੋ ਮਣਕੇ ਲੱਗੇ ਸਨ ਉਹ ਤਿੰਨ ਮੁਖੀ ਸਨ।
ਅਤੇ ਇਹ ਜਿਹੜਾ ਰੁਦ੍ਰਾਕਸ਼ ਦਾ ਮਣਕਾ ਹੈਗਾ, ਇਹ ਕਈ ਬਿਮਾਰੀਆਂ ਦੇ ਵਿੱਚ ਕੰਮ ਆਉਂਦਾ ਹੈ। ਜਿਵੇਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਦੇ ਲਈ ਸਵਾਮੀ ਜੀ ਤਿੰਨ ਮਣਕੇ ਦਿੰਦੇ ਸਨ। ਦੋ ਮਣਕੇ ਜਿਹੜਾ ਹੈਗਾ ਮਰੀਜ਼ ਆਪਣੇ ਗਲ ਵਿੱਚ ਧਾਰਨ ਕਰਦਾ ਹੈ। ਇੱਕ ਮਣਕੇ ਨੂੰ ਰਾਤ ਨੂੰ ਪਾਣੀ 'ਚ ਭੇ ਕੇ ਸਵੇਰੇ ਉਹਨੂੰ ਪੱਥਰ ਦੀ ਸਿਲਾ 'ਤੇ ਰਗੜ ਕੇ ਜੋ ਉਹਦਾ ਲੇਸ ਬਣ ਕੇ ਬਣਦਾ ਹੈ, ਜਿਹੜਾ ਪਾਣੀ ਕਟੋਰੀ ਵਿੱਚ ਰੱਖਿਆ ਗਿਆ ਹੈ, ਉਹਦੇ ਵਿੱਚ ਉਸ ਉਸ ਲੇਸ ਨੂੰ ਘੋਲ ਕੇ ਉਹ ਪੀਣ ਦੇ ਨਾਲ ਜਿਹੜਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਉਹ ਠੀਕ ਹੋ ਜਾਂਦਾ ਹੈ, ਬੀ ਪੀ ਜਿਹੜਾ ਨੋਰਮਲ ਹੋ ਜਾਂਦਾ।
ਮੇਰਾ ਸਵਾਲ ਹੈ ਜਿਹੜੇ ਰੁਦ੍ਰਾਕਸ਼ ਦਾ ਦਰਖਤ ਇੱਕ ਇੱਕ ਰੁੱਖ ਇੱਥੇ ਹੈ, ਇਹ Punjab 'ਚ ਕਿਤੇ ਹੋਰ ਵੀ ਹੈਗਾ?
ਇਹ ਸਾਡੇ ਸਥਾਨ 'ਤੇ ਇੱਥੇ ਹੈਗਾ। Punjab ਦੇ ਵਿੱਚ ਮੇਰਾ ਖਿਆਲ ਹੈ ਵੀ ਸ਼ਾਇਦ ਹੀ ਮੇਰੇ ਕੋਈ ਨੋਟਿਸ ਵਿੱਚ ਨਹੀਂ ਹੈ। ਹਰਿਦੁਆਰ ਤਾਂ ਮੈਂ ਜ਼ਰੂਰ ਦੇਖਿਆ ਲੱਗਿਆ ਹੋਇਆ, ਪਰ ਇੱਥੇ ਸਾਡੇ kurali ਸ਼ਹਿਰ Punjab ਦੇ ਵਿੱਚ ਇਹ ਸਾਡੇ ਇਸ ਸਵਾਮੀ ਦੀ ਕਿਰਪਾ ਨਾਲ ਇੱਥੇ ਲੱਗਿਆ ਹੋਇਆ ਇਹ ਦਰਖਤ।
ਜਿਹੜੇ ਰੁਦ੍ਰਾਕਸ਼ ਦੀ ਹਿੰਦੂ ਧਰਮ 'ਚ ਮਹੱਤਤਾ ਕੀ ਹੈ, ਪਹਿਲਾਂ ਉਹ ਸਾਰਾ ਤੁਸੀਂ ਬਰੀਫ ਕਰ ਦਿਓ ਸਾਰਾ ਕੁਝ।
ਜਿਹੜਾ ਰੁਦ੍ਰਾਕਸ਼ ਦਾ ਦਰਖਤ ਹੈ ਜੀ, ਇਹਦੀ ਜਿਹੜੀ ਉਤਪਤੀ ਆ ਉਹ ਸ਼ੰਕਰ ਭਗਵਾਨ ਬੋਲੇ ਭੰਡਾਰੀ ਦੇ ਨੇਤਰਾਂ ਤੋਂ ਜੋ ਜਲ ਟਪਕਿਆ। ਅਸੀਂ ਕੋਈ ਉਹਨੂੰ ਆਂਸੂ ਵੀ ਕਹਿ ਦਿੰਦਾ, ਅਸੀਂ ਜਲ ਕਹਿ ਦਿੰਦੇ ਵੀ ਨੇਤਰਾਂ ਤੋਂ ਜਲ ਟਪਕਿਆ। ਉਹ ਜਿਹੜਾ ਜਲ ਟਪਕਣ ਦੇ ਨਾਲ ਜਦੋਂ ਪ੍ਰਿਥਵੀ 'ਤੇ ਗਿਰਿਆ।
ਇਸ ਦੇ ਪਿੱਛੇ ਦੀ ਕਹਾਣੀ ਕੀ ਸੀ ਜਲ ਟਪਕਣ ਦੇ ਪਿੱਛੇ ਦੀ?
ਪਿੱਛੇ ਦੀ ਕਹਾਣੀ ਮੇਰੇ ਹਿਸਾਬ ਨਾਲ ਜੋ ਮੈਂ ਮਹਿਸੂਸ ਕੀਤਾ ਹੈ, ਜਦੋਂ ਮਾਤਾ ਪਾਰਵਤੀ ਸਤੀ ਹੋਈ ਹੈ, ਮਾਤਾ ਪਾਰ ਦਕਸ਼ ਪ੍ਰਜਾਪਤੀ ਨੇ ਕਨਖਲ ਦੇ ਵਿੱਚ ਹਵਨ ਯੱਗ ਕਰਾਇਆ ਸੀਗਾ। ਉੱਥੇ ਸਾਰੇ ਦੇਵੀ ਦੇਵਤਿਆਂ ਨੂੰ ਬੁਲਾਇਆ, ਪਰ ਭੋਲੇ ਭੰਡਾਰੀ ਨੂੰ ਉਹਨਾਂ ਨੇ ਕੋਈ ਸੱਦਾ ਨਹੀਂ ਦਿੱਤਾ। ਜਦੋਂ ਮਾਤਾ ਪਾਰਵਤੀ ਨੂੰ ਪਤਾ ਲੱਗਿਆ ਕਿ ਮੇਰੇ ਪਿਤਾ ਦੇ ਘਰ ਇਹ ਫੰਕਸ਼ਨ ਹੋ ਰਿਹਾ ਹੈ, ਉਹਨਾਂ ਨੇ shivji ਭਗਵਾਨ ਨੂੰ ਇਹ ਕਿਹਾ ਕਿ ਉੱਥੇ ਫੰਕਸ਼ਨ ਹੋ ਰਿਹਾ ਹੈ, ਖੁਸ਼ੀ ਦਾ ਮਾਹੌਲ ਹੈ, ਵੀ ਤੁਸੀਂ ਉੱਥੇ ਚੱਲੋ। shivji ਭਗਵਾਨ ਨੇ ਕਿਹਾ ਕਿ ਵੀ ਕਿਸੇ ਵੀ ਸਥਾਨ 'ਤੇ, ਚਾਹੇ ਮਾਤਾ ਪਿਤਾ ਦਾ ਸਥਾਨ ਕਿਉਂ ਨਾ ਹੋਵੇ, ਬਗੈਰ ਬੁਲਾਏ ਨਹੀਂ ਜਾਣਾ ਚਾਹੀਦਾ। ਪਾਰਵਤੀ ਮਾਤਾ ਨੇ ਜਿੱਦ ਕੀਤੀ। ਭੋਲੇ ਭੰਡਾਰੀ ਨੇ ਕਿਹਾ ਵੀ ਤੇਰੀ ਮਰਜ਼ੀ ਹੈ ਜਿਵੇਂ। ਜਦੋਂ ਉਹ ਮਾਤਾ ਪਾਰਵਤੀ ਉੱਤੇ ਗਈ ਤਾਂ ਉਹਨਾਂ ਨੇ ਦੇਖਿਆ ਕੋਈ ਉਹਨਾਂ ਦੇ ਪਤੀ ਵਾਸਤੇ ਉਸ ਦੇਵ ਸਥਾਨ 'ਤੇ ਜੋ ਵੀ ਸਭਾ ਬੈਠੀ ਸੀਗੀ, ਉਹਦੇ ਵਿੱਚ shivji ਭਗਵਾਨ ਮਹਾਰਾਜ ਵਾਸਤੇ ਉਹਨਾਂ ਨੇ ਕੋਈ ਵੀ ਆਸਣ ਨਹੀਂ ਸੀ ਲਾਇਆ ਹੋਇਆ। ਇਸ 'ਤੇ ਸਤੀ ਮਾਤਾ ਨੂੰ ਬੜਾ ਕ੍ਰੋਧ ਆਇਆ ਅਤੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਅਤੇ ਉਹ ਜਿਹੜੀ ਮਾਤਾ ਸਤੀ ਆ, ਉੱਥੇ ਹਵਨ ਕੁੰਡ ਦੇ ਵਿੱਚ ਉਹਨੇ ਆਪਣੇ ਪ੍ਰਾਣ ਤਿਆਗ 'ਤੇ ਸਤੀ ਹੋ ਗਈ। shivji ਭਗਵਾਨ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਉਹਨੇ ਮਾਤਾ ਪਾਰਵਤੀ ਦਾ ਸਰੀਰ ਆਪਣੇ ਕੰਧੇ 'ਤੇ ਰੱਖਿਆ ਅਤੇ ਭ੍ਰਮਣ ਕਰਨ ਲੱਗ ਗਏ ਅਤੇ shivji ਮਹਾਰਾਜ ਦੇ ਜਦੋਂ ਅੱਖਾਂ 'ਚੋਂ ਆਂਸੂ ਟਪਕੇ ਤਾਂ ਉਸ ਟਾਈਮ 'ਤੇ ਜਿਹੜਾ ਇਹ ਰੁਦ੍ਰਾਕਸ਼ ਦਾ ਜਿਹੜਾ ਦਰਖਤ ਹੈ ਉਹ ਪੈਦਾ ਹੋਇਆ।
ਇਹ Punjab 'ਚ ਇਸ ਜਗ੍ਹਾ 'ਤੇ ਕਿਵੇਂ ਆਇਆ ਜੀ?
ਇਹ ਸਵਾਮੀ ਜੀ ਮਹਾਰਾਜ ਸੋਲਨ ਦੇ ਕੋਲ ਧਰਮਪੁਰ ਕਸਬਾ ਹੈ ਛੋਟਾ ਜਿਹਾ, ਉਸ ਸਥਾਨ 'ਤੇ ਸਪਾਟੂ ਰੋਡ 'ਤੇ ਕੈਲਰ ਪਿੰਡ ਹੈ। ਕੈਲਰ ਪਿੰਡ ਦੇ ਵਿੱਚ ਸਵਾਮੀ ਜੀ ਮਹਾਰਾਜ ਗਰਮੀਆਂ ਦੇ ਵਿੱਚ ਜਾਇਆ ਕਰਦੇ ਸੀਗੇ। ਫਿਰ ਉੱਥੇ ਹਾਰਟੀਕਲਚਰ ਦੇ ਕੁਝ ਅਫਸਰ ਆਏ ਅਤੇ ਉਹਨਾਂ ਨੇ ਕਿਹਾ ਵੀ ਸਾਡੇ ਇੱਥੇ ਨਰਸਰੀ ਹੈ ਇੱਕ ਧਰਮਪੁਰ ਦੇ ਕੋਲ, ਉੱਥੇ ਤੁਸੀਂ ਤੁਹਾਨੂੰ ਰੁਦ੍ਰਾਕਸ਼ ਦਾ ਜਿਹੜਾ ਬੂਟਾ ਹੈ ਉਹ ਮਿਲ ਜਾਏਗਾ। ਫਿਰ ਉੱਥੋਂ ਰੁਦ੍ਰਾਕਸ਼ ਦਾ ਬੂਟਾ ਲਿਆਣ ਕੇ ਸਵਾਮੀ ਜੀ ਮਹਾਰਾਜ ਨੇ ਇਸ ਸਥਾਨ 'ਤੇ ਆਪਣੇ ਹੱਥ ਨਾਲ ਲਾਇਆ ਸੀਗਾ। ਇਹ ਪਹਿਲਾਂ ਇੱਕ ਬੂਟਾ ਲਾਇਆ ਸੀਗਾ, ਹੁਣ ਅੱਜ ਕੱਲ੍ਹ ਇਸ ਸਥਾਨ 'ਤੇ ਪੰਜ ਬੂਟੇ ਇੱਥੇ ਲੱਗੇ ਹੋਏ ਨੇ। ਇੱਕ ਬੂਟਾ ਹੋਰ ਪਾਰਕ ਵਿੱਚ ਆ, ਉਹ ਜਿਹੜਾ ਬੂਟਾ ਉਹ ਕਲਮ ਨਾਲ ਬਣਾਇਆ ਸੀ ਇੱਥੋਂ ਹੀ। ਬਾਕੀ ਜਿਹੜੇ ਚਾਰ ਬੂਟੇ ਇਹ ਆਪਣੇ ਆਪ ਪੈਦਾ ਹੋਏ ਨੇ। ਜਦੋਂ ਜਦੋਂ ਮਣਕਾ ਥੱਲੇ ਗਿਰਦਾ ਕੋਈ, ਉਹ ਉਸ ਤਰੀਕੇ ਨਾਲ ਪੈਦਾ ਹੋਏ ਪਏ ਨੇ।
ਜਿਹੜੇ ਇੱਥੇ ਸਵਾਮੀ ਜੀ ਨੇ, ਜਿਹੜੇ ਸਾਧੂ ਨੇ, ਉਹਨਾਂ ਬਾਰੇ ਥੋੜ੍ਹਾ ਦੱਸ ਦਿਓ।
ਸਤਿਗੁਰ ਸਵਾਮੀ ਜੀ ਮਹਾਰਾਜ ਇੱਥੇ ਸੰਨ ਉੱਨੀ ਸੌ ਛਿਆਲੀ ਵਿੱਚ kurali 'ਚ ਆਏ ਸੀਗੇ। kurali ਜਿਹੜਾ ਹੈਗਾ ਉਹ ਬਾਗਾਂ ਵਾਲਾ, ਅੰਬਾਂ ਦੇ ਬਾਗਾਂ ਦੇ ਕਰਕੇ ਮਸ਼ਹੂਰ ਸੀਗਾ। ਸਵਾਮੀ ਜੀ ਮਹਾਰਾਜ ਧਰਮਪੁਰ ਕੈਲਰ ਪਿੰਡ ਦੇ ਕੋਲ ਇੱਕ ਗੁਫਾ ਸੀਗੀ, ਉਹਦੇ ਵਿੱਚ ਰਿਹਾ ਕਰਦੇ ਸੀਗੇ। ਉੱਥੇ ਇੱਕ ਸਾਧੂ ਨਾਲ ਉਹਨਾਂ ਦਾ ਮੇਲ ਹੋਇਆ। ਉਹਨਾਂ ਨੇ ਕਿਹਾ, ਮਹਾਰਾਜ ਆਪਾਂ ਗਰਮੀ ਦਾ ਮਹੀਨਾ ਹੈਗਾ ਵੀ kurali ਚੱਲਦੇ ਹਾਂ, kurali ਜਿਹੜੇ ਅੰਬ ਬਹੁਤ ਜ਼ਿਆਦਾ ਹੁੰਦੇ ਨੇ। ਸਵਾਮੀ ਜੀ ਉਹ ਮਹਾਤਮਾ ਜੀ ਨਾਲ ਇੱਥੇ ਆਏ ਅਤੇ ਜਦੋਂ ਇੱਥੇ ਆਏ ਤਾਂ ਇੱਥੇ ਸਰਦਾਰ ਗੁਰਦਸਪਾਲ ਸਿੰਘ, ਉਹਨਾਂ ਦੇ ਫਾਦਰ ਫਾਦਰ ਸਾਹਿਬ ਜਿਹੜੇ ਸੀ, ਉਹਨਾਂ ਦੇ ਫਾਦਰ ਡਿਪਟੀ ਕਮਿਸ਼ਨਰ ਸੀਗੇ ਅਤੇ ਉਹਨਾਂ ਨੇ ਇੱਥੇ ਇੱਕ ਉਹਨਾਂ ਦੀ ਇਹ ਜ਼ਮੀਨ ਸੀ ਅਤੇ ਉਹਨਾਂ ਨੇ ਉੱਥੇ ਇੱਕ ਕੁਟੀਆ ਬਣਾਈ ਹੋਈ ਸੀਗੀ ਸਾਧੂਆਂ ਦੇ ਰਹਿਣ ਵਾਸਤੇ। ਸਵਾਮੀ ਦੇ ਆਉਣ ਤੋਂ ਪਹਿਲਾਂ ਵੀ ਇੱਥੇ ਸਾਲਗਰਾਮ ਜੀ ਮਹਾਤਮਾ ਸਾਲਗਰਾਮ ਜੀ ਰਹਿੰਦੇ ਸੀ, ਜੋ ਕਿ kurali ਦੇ ਸੀਗੇ। ਕੁਟੀਆ ਬਣੀ ਹੋਈ ਸੀ, ਪਰ ਉਹਨਾਂ ਦਾ ਜਿਹੜਾ ਸਰੀਰ ਉਹ ਸ਼ਾਂਤ ਹੋ ਚੁੱਕਿਆ ਸੀਗਾ। ਇਹ ਕੁਟੀਆ ਖਾਲੀ ਸੀ। ਸਵਾਮੀ ਜੀ ਨੂੰ ਇਹ ਸਥਾਨ ਅੱਛਾ ਲੱਗਿਆ। ਸਵਾਮੀ ਜੀ ਫਿਰ ਇੱਥੇ ਕੁਝ ਦਿਨ ਰਹੇ ਔਰ ਅੰਬ ਚੂਪੇ। ਫਿਰ ਉਸ ਤੋਂ ਬਾਅਦ ਸਵਾਮੀ ਜੀ ਇਸੀ ਸਥਾਨ 'ਤੇ ਪਰਮਾਨੈਂਟ ਰਹਿਣ ਲੱਗ ਗਏ। ਹੁਸ਼ਿਆਰਪੁਰ ਭ੍ਰਿਗੂ ਦਰਬਾਰ ਦੇ ਵਿੱਚ ਸਵਾਮੀ ਜੀ ਬਾਰੇ ਇਹ ਆਇਆ ਵੀ ਇਹ ਸਵੈਮ ਸ਼ੰਕਰ ਦਾ ਰੂਪ ਨੇ, ਵੀ ਸਵਾਮੀ ਜੀ ਨੇ ਇਸ ਸਥਾਨ ਤੋਂ ਜਾਣ ਦੀ ਇੱਛਾ ਵੀ ਜ਼ਾਹਰ ਕੀਤੀ ਵੀ ਮੈਂ ਤਿੱਬਤ ਜਾਣਾ ਹੈ, ਪਰ ਭ੍ਰਿਗੂ ਜੀ ਮਹਾਰਾਜ ਨੇ ਇਹ ਕਿਹਾ ਵੀ ਤੁਸੀਂ ਤਿੱਬਤ ਜਾਣ ਦੀ ਬਜਾਏ ਇੱਥੇ ਰਹਿ ਕੇ ਸਿਮਰਨ ਕਰੋ ਅਤੇ ਇੱਥੇ ਜੋ ਜਨ ਹੈ ਉਹਦਾ ਕਲਿਆਣ ਕਰੋ। ਫਿਰ ਸਵਾਮੀ ਜੀ ਮਹਾਰਾਜ ਉਹਨਾਂ ਦੇ ਆਦੇਸ਼ ਨਾਲ ਇਸ ਸਥਾਨ 'ਤੇ ਸੰਨ ਛਿਆਲੀ ਤੋਂ ਸੰਨ ਪੰਜ ਅਗਸਤ ਸੰਨ ਦੋ ਹਜ਼ਾਰ ਤੱਕ ਇੱਥੇ ਬਿਰਾਜਮਾਨ।
ਜਿਹੜਾ ਰੁਦਰਾਕਸ਼ ਹੈ, ਇਹ ਇਹਦੀ ਖੇਤੀ ਜਿਹੜੀ ਹੈ ਇਹ ਕਿਸ ਏਰੀਏ ਜ਼ਿਆਦਾ ਕੀਤੀ ਜਾਂਦੀ ਹੈ, ਕਿੱਥੇ ਸਭ ਤੋਂ ਜ਼ਿਆਦਾ ਪਾਏ ਜਾਂਦੇ ਨੇ ਇਹ?
ਇਹ ਰੁਦਰਾਕਸ਼ ਜ਼ਿਆਦਾ ਨੇਪਾਲ 'ਚ ਪਾਇਆ ਜਾਂਦਾ ਜੀ। ਨੇਪਾਲ ਦੇ ਵਿੱਚ ਇਹਦਾ ਬਿਜ਼ਨਸ ਕਰਿਆ ਜਾਂਦਾ ਹੈ। ਉੱਥੇ ਹਰੇਕ ਕਿਸਮ ਦਾ ਮਣਕਾ ਮਿਲਦਾ ਹੈ, ਦੋ ਮੁਖੀ, ਤਿੰਨ, ਚਾਰ, ਪੰਜ, ਮੇਰੇ ਨੌਲੇਜ ਦੇ ਮੁਤਾਬਕ ਸੋਲਾਂ ਮੁਖੀ ਤੱਕ ਜਿਹੜਾ ਹੈਗਾ ਰੁਦਰਾਕਸ਼ ਦਾ ਮਣਕਾ ਪਾਇਆ ਜਾਂਦਾ, ਪਰ ਸਾਡੇ ਆਸ਼ਰਮ ਦੇ ਵਿੱਚ ਦੋ ਮੁਖੀ ਤੋਂ ਲੈ ਕੇ ਛੇ ਮੁਖੀ ਤੱਕ ਪਾਇਆ ਜਾਂਦਾ ਹੈ। ਸਵਾਮੀ ਦੇ ਹੁੰਦੇ ਵੀ ਅਸੀਂ ਇਹ ਮਹਿਸੂਸ ਕੀਤਾ, ਲੋਕ ਕ ਸਵਾਮੀ ਜੀ ਕਹਿੰਦੇ ਸੀ ਵੀ ਇਹ ਇੱਕ ਮੁਖੀ ਮਣਕਾ ਹੈ, ਤਾਂ ਸਵਾਮੀ ਜੀ ਹੁੰਦੇ ਵੀ ਕਈ ਦਸ ਪੰਦਰਾਂ ਪੀਸ ਹਰੇਕ ਸਾਲ ਨਿਕਲਦੇ ਸੀਗੇ, ਪਰ ਸਵਾਮੀ ਜੀ ਇੱਦਾਂ ਵੰਡ ਦਿੰਦੇ ਸੀਗੇ। ਸਵਾਮੀ ਜੀ ਨੇ ਕਦੇ ਇਕੱਠੇ ਨਹੀਂ ਕੀਤੇ। ਜੋ ਵੀ ਭਗਤ ਨੇ ਕਿਹਾ ਵੀ ਸਵਾਮੀ ਜੀ ਇੱਕ ਮੁਖੀ ਮਣਕਾ ਮੈਨੂੰ ਦੇ ਦਿਓ, ਸਵਾਮੀ ਜੀ ਨੇ ਸਾਰੇ ਭਗਤਾਂ ਨੂੰ ਉਹ ਮਣਕਾ ਦਿੱਤਾ। ਇਹ ਜਿਹੜਾ ਮਣਕਾ ਹੈਗਾ ਇਹ ਕਈ ਬਿਮਾਰੀਆਂ 'ਚ ਵੀ ਕੰਮ ਆਉਂਦਾ, ਬਲੱਡ ਪ੍ਰੈਸ਼ਰ ਦੇ ਮਰੀਜ਼ ਵਾਸਤੇ ਵੀ ਆਉਂਦਾ ਹੈ ਅਤੇ ਜੇ ਕਿਸੇ ਦੇ ਕੋਈ ਜ਼ਖਮ ਹੋਏ ਤਾਂ ਉੱਥੇ ਰਗੜਨ ਨਾਲ ਨਾਲ ਵੀ ਇਹਦੀ ਜਿਹੜੀ ਹੈਗੀ ਆ ਉਪਚਾਰ ਕੀਤਾ ਜਾਂਦਾ।
ਜਿਹੜਾ ਰੁਦਰਾਕਸ਼ ਹੈ, ਇਹਦਾ ਨੇਪਾਲ ਤੋਂ ਜਾਂ ਇੱਥੇ ਕੋਈ ਬਿਜ਼ਨਸ ਵੀ ਕੀਤਾ ਜਾਂ ਇੰਡੀਆ 'ਚ ਵੀ ਕਿਤੇ ਬਿਜ਼ਨਸ ਕੀਤਾ ਜਾਂਦਾ, ਜੇ ਤੋਂ ਕੁਝ ਖਾਸ ਬਣਦਾ ਕੀ ਹੈ?
ਇੰਡੀਆ ਦੇ ਵਿੱਚ ਜਦੋਂ ਅਸੀਂ ਹਰਿਦੁਆਰ ਜਾਂਦੇ ਹਾਂ, ਹਰਿਦੁਆਰ ਤੋਂ ਅਸੀਂ ਰੁਦਰਾਕਸ਼ ਦੀ ਮਾਲਾ ਲੈ ਕੇ ਆਉਂਦੇ ਹਾਂ। ਉਹ ਪਤਾ ਲੱਗਦਾ ਕਿ ਜਿਹੜਾ ਰੁਦਰਾਕਸ਼ ਦੇ ਮਣਕੇ ਦੀ ਖੇਤੀ ਆ ਉਹ ਨੇਪਾਲ ਦੇ ਵਿੱਚ ਜ਼ਿਆਦਾ ਹੁੰਦੀ ਹੈ। ਨੇਪਾਲ ਤੋਂ ਹੀ ਜਿਹੜਾ ਰੁਦਰਾਕਸ਼ ਦਾ ਮਣਕਾ ਹੈਗਾ ਉਹ ਹਰਿਦੁਆਰ ਆਉਂਦਾ ਅਤੇ ਇਹਦਾ ਉੱਥੇ ਹਰਿਦੁਆਰ ਜਿਹੜਾ ਬਿਜ਼ਨਸ ਕਰਿਆ ਜਾਂਦਾ ਹੈਗਾ। ਬੜੀ ਲਾਰਜ ਸਕੇਲ ਦਾ ਬਿਜ਼ਨਸ ਹੈ, ਕਰੋੜਾਂ ਦੀ ਸੇਲ ਹੁੰਦੀ ਹੈ। ਜਦੋਂ ਹਰਿਦੁਆਰ ਦੇ ਵਿੱਚ ਕੋਈ ਫੰਕਸ਼ਨ ਹੁੰਦੇ ਨੇ, ਕੁੰਭ ਦੇ ਮੇਲੇ ਲੱਗਦੇ ਜਾਂ ਸੰਗਰਾਂਦ ਨੂੰ ਜਾਂ ਮੱਸਿਆ ਨੂੰ, ਪੂਰਨਮਾਸੀ ਲੋਕ ਇਸ਼ਨਾਨ ਕਰਨ ਜਾਂਦੇ ਆ, ਉੱਥੇ ਰੁਦਰਾਕਸ਼ ਦੀਆਂ ਜਿਹੜੀਆਂ ਮਾਲਾ ਹੈਗੀਆਂ ਉੱਥੇ ਮਿਲਦੀਆਂ ਨੇ ਹੈਗੀਆਂ। ਉਹ ਮਾਲਾ ਦੇ ਜਿਹੜਾ ਹੈਗਾ ਅਲੱਗ-ਅਲੱਗ ਨੰਬਰ ਨੇ, ਛੇ ਨੰਬਰ, ਸੱਤ ਨੰਬਰ, ਅੱਠ ਨੰਬਰ, ਨੌ, ਦਸ ਨੰਬਰ, ਮੋਟੇ ਰੁਦਰਾਕਸ਼ ਵੀ ਆ, ਬਰੀਕ ਵੀ ਹੈਗਾ, ਪੱਥਰੀ ਵਾਲਾ ਰੁਦਰਾਕਸ਼ ਵੀ ਹੈਗਾ। ਹਰੇਕ ਕੁਆਲਿਟੀ ਵਰਾਇਟੀ ਦਾ ਜਿਹੜਾ ਰੁਦਰਾਕਸ਼ ਉੱਥੇ ਮਿਲਦਾ ਹਰਿਦੁਆਰ 'ਚ।
ਤੁਸੀਂ ਵੀ ਇੱਥੇ ਹੀ ਸੇਵਾ ਕਰਦੇ ਹੋ ਇਸ ਸਥਾਨ 'ਤੇ?
ਹਾਂਜੀ
ਤੇ ਜਿਹੜਾ ਇਸ ਸਥਾਨ ਦਾ ਮੈਨੂੰ ਇੱਕ ਪਤਾ ਲੱਗਿਆ, ਕਹਿੰਦੇ ਕਿ ਜਿਹੜੀ ਸਿੱਖ ਹਿੰਦੂ ਭਾਈਚਾਰਕ ਏਕਤਾ ਬਹੁਤ ਹੈ ਇੱਥੇ, ਉਹਦੇ ਬਾਰੇ ਵੀ ਜ਼ਰੂਰ ਦੱਸੋ ਜੀ।
ਹਾਂਜੀ ਬਿਲਕੁਲ, ਇਸ ਸਥਾਨ 'ਚ ਕੋਈ ਕਾਸਟ ਕਰੀਡ ਨਹੀਂ ਹੈ, ਇੱਥੇ ਸਿਰਫ ਬੰਦੇ ਬੰਦੇ ਦੀ ਇਨਸਾਨੀਅਤ ਦੇਖੀ ਜਾਂਦੀ ਹੈ। ਤੁਸੀਂ ਦੇਖੋ ਕਿੱਡੇ ਭੰਡਾਰੇ ਹੁੰਦੇ ਆ, ਔਰ ਭੰਡਾਰਿਆਂ ਸਾਡੇ ਪਿੰਡਾਂ ਦੇ ਪਿੰਡ ਇੱਥੇ ਸੇਵਾ ਕਰਨ ਆਉਂਦੇ ਆ। ਹਿੰਦੂ ਸਿੱਖ ਏਕਤਾ ਦਾ ਇੱਕ ਪ੍ਰਤੀਕ ਹੈ ਸਾਡਾ ਡੇਰਾ। ਤੁਸੀਂ ਕਦੀ ਫੰਕਸ਼ਨ, ਵੱਡੇ ਫੰਕਸ਼ਨ ਹੋਣੇ, ਹੁਣ ਨੌ ਤਰੀਕ ਅਗਸਤ ਨੂੰ ਗੁਰੂ ਮਹਾਰਾਜ ਦੀ ਬਰਸੀ ਆ, ਪਹਿਲਾਂ ਰਮਾਇਣ ਜੀ ਦੇ ਪਾਠ ਹੋਣਗੇ, ਉਹ ਤੋਂ ਬਾਅਦ ਪੂਰੇ ਪਾਠ ਰੱਖੇ ਜਾਣਗੇ, ਅਖੰਡ ਪਾਠ, ਅਤੇ ਭੋਗ ਪੈਣਗੇ। ਹਾਂਜੀ ਹਾਂਜੀ, ਅਤੇ ਤਿੰਨ ਦਿਨ ਚੱਲਣਗੇ, ਉਹ ਤੋਂ ਬਾਅਦ ਬੜਾ ਭੰਡਾਰ, ਵਿਸ਼ਾਲ ਭੰਡਾਰਾ ਹੁੰਦਾ ਹੈ। ਅਤੇ ਤੁਸੀਂ ਐਂ ਦੇਖੋ ਵੀ ਕਿਸੇ ਨੂੰ ਕਹਿਣਾ ਨਹੀਂ ਪੈਂਦਾ, ਪਿੰਡਾਂ ਦੇ ਬੱਚਿਆਂ ਤੱਕ ਉਰੇ ਸੇਵਾ ਕਰਨ ਆਉਂਦੇ ਆ, ਸਾਰੇ ਪਰਿਵਾਰਾਂ ਦੇ ਪਰਿਵਾਰ, ਕਿਉਂਕਿ ਇੰਨੀ ਏਕਤਾ ਉਰੇ। ਇਹ ਸਿਰਫ ਤੁਹਾਨੂੰ ਇਸੇ ਸਥਾਨ 'ਤੇ ਦੇਖੋਗੇ ਵੀ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਇੱਥੇ ਕਿੱਦਾਂ ਦੀ ਏਕਤਾ ਬਣੀ ਹੋਈ ਹੈ।
ਇੱਕ ਇੱਥੋਂ ਦੀ ਕਹਿੰਦੇ ਕਿ ਪ੍ਰਚਲਿਤ ਗੱਲ ਹੈ ਕਿ ਲੰਗਰ ਬਾਰੇ ਵੀ, ਵੀ ਕੋਈ ਲੰਗਰ ਮੰਗਣਾ ਜਾਂ ਉਹਨੂੰ ਮਨਾ ਨਹੀਂ ਕੀਤਾ ਜਾਂਦਾ।
ਵੀ ਜਿਹੜੇ ਸਾਡੇ ਭੰਡਾਰੇ ਆ ਉਹ ਨੌਰਥ ਦੇ ਮੱਕੀ ਨੌਰਥ Punjab 'ਚ ਸਭ ਤੋਂ ਵੱਡੇ ਭੰਡਾਰੇ ਮੰਨੇ ਜਾਂਦੇ ਆ। ਮੱਕੀ ਐਡਾ ਭੰਡਾਰਾ, ਜਿੰਨਾ ਮਰਜ਼ੀ ਤੁਸੀਂ ਖਾ ਲਓ, ਜਿੰਨਾ ਮਰਜ਼ੀ ਲੈ ਜਾਓ। ਸਾਡੇ ਗੁਰੂ ਮਹਾਰਾਜ ਨੇ ਕਿਸੇ ਨੇ ਕਿਹਾ ਵੀ ਭਾਈ ਲੋਕ ਬਾਹਰ ਸਿੱਟ ਦਿੰਦੇ, ਨਾਲੀਆਂ ਸਿੱਟ ਦਿੰਦੇ, ਕਹਿੰਦੇ ਨਾਲੀ ਮੇਂ ਤਾਂ ਕੀੜਾ ਬੈਠਾ ਖਾਣੇ ਕੇ ਲੀਏ, ਤੋ ਕੋਈ ਵੀ ਹੈ ਕਿਸੇ ਵਾਸਤੇ ਬਣਿਆ ਤਾਂ ਉਹ ਲੈ ਕੇ ਜਾਂਦਾ, ਪਰ ਇੱਥੇ ਕਿਸੇ ਚੀਜ਼ ਦੀ ਨਾ ਨਹੀਂ ਹੈਗੀ। ਤੁਸੀਂ ਖਾਓ ਅਤੇ ਦਸ ਦਿਨ ਦਾ ਭੋਜਨ ਨਾਲ ਲੈ ਜਾਓ ਔਰ ਕਦੀ ਖਰਾਬ ਨਹੀਂ ਹੁੰਦਾ ਭੋਜਨ ਸਾਡਾ ਜਿਹੜਾ ਭੰਡਾਰੇ 'ਚ ਬਣਦਾ ਜੀ। ਇਹ ਗੁਰੂ ਮਹਾਰਾਜ ਦੀ ਸ਼ਕਤੀ ਹੈ, ਉਹਨਾਂ ਦਾ ਸਾਡੇ ਪਾ ਹੱਥ ਹੈ ਜੀ, ਜੋ ਐਡੇ ਐਡੇ ਭੰਡਾਰੇ ਅਸੀਂ ਇੱਥੇ ਕਰ ਸਕਦੇ ਹਾਂ। ਕਦੀ ਅਸੀਂ ਕਦੀ ਬਾਹਰ ਪਰਚੀ ਨਹੀਂ ਕੱਟੀ, ਇਸ ਸਥਾਨ ਤੋਂ ਬਾਹਰ ਜਾ ਕੇ ਕਦੀ ਅਸੀਂ ਪੈਸਾ ਨਹੀਂ ਮੰਗਿਆ ਕਦੀ। ਤੁਸੀਂ ਅਗਰ ਲੱਖਾਂ ਕਰੋੜਾਂ ਦਾ ਇੱਥੇ ਮੱਕੀ ਖਰਚ ਹੁੰਦਾ, ਉਹ ਸਾਡੀ ਗੋਲਕ 'ਚ ਆ, ਪਤਾ ਨਹੀਂ ਪ੍ਰਭੂ ਦੀ ਕਿਰਪਾ, ਕੋਈ ਨਾ ਕੋਈ ਦੇ ਜਾਂਦਾ ਜੀ ਆ ਕੇ, ਸਭ ਉਹਨਾਂ ਦੀ ਕਿਰਪਾ ਜੀ। ਇਹ ਟਰਸਟ ਲਾਉਂਦਾ ਜੀ ਉਰੇ ਸਵਾਮੀ ਸ਼ਿਵ ਸਰੂਪ ਆਪਣਾ ਚੈਰੀਟੇਬਲ ਟਰਸਟ ਇਹਨੂੰ ਗਾਈਡ ਕਰ। ਸਾਡੀ ਹਰਿਦੁਆਰ ਵੀ ਧਰਮਸ਼ਾਲਾ ਹੈ ਹਰ ਕੀ ਪੌੜੀ ਦੇ ਉੱਪਰ, ਉੱਥੇ ਛੱਬੀ ਕਮਰੇ ਸਾਡੇ ਕੋਲ, ਉਹ ਵੀ ਫ੍ਰੀ ਆਫ ਕੋਸਟ, ਤੁਸੀਂ ਜਾਓ ਉੱਥੇ ਰਹੋ ਅਤੇ ਗੰਗਾ ਮਈਆ 'ਚ ਨਹਾਓ ਅਤੇ ਇਸ਼ਨਾਨ ਕਰਕੇ ਉੱਥੇ ਰਹਿ ਸਕਦੇ ਹੋ।
ਧੰਨਵਾਦ ਜੀ। ਸੋ ਇਹ ਜਿਹੜਾ ਰੁਦਰਾਕਸ਼ ਬਾਰੇ ਤੁਹਾਨੂੰ ਦੱਸਿਆ, ਇਹ ਜਿਹੜੀ ਹਿੰਦੂ ਧਰਮ ਨਾਲ ਜਿਹੜਾ ਇਹਦਾ ਬਹੁਤ ਗੂੜਾ ਸੰਬੰਧ ਹੈ। ਕੈਮਰਾਮੈਨ ਅਮਨਪ੍ਰੀਤ ਸਿੰਘ ਦੇ ਨਾਲ ਜਗਰੂਪ ਸਿੰਘ, kurali.